ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ। ਤੇ ਜੀ ਆਪਣਾ ਇੱਕ ਹੋਰ ਨਵਾਂ ਬਲੌਗ, ਤੇ ਅੱਜ ਆਪਾਂ ਬਣਾਵਾਂਗੇ ਜੀ ਘੀਆ ਕੱਦੂ ਮਾਹਾਂ ਦੀਆਂ ਵੜੀਆਂ ਪਾ ਕੇ, ਤੇ ਆਪਣੇ ਲਈ ਮੈਂ ਬਣਾਉਂਗੀ ਸੂਜੀ ਵਾਲਾ ਚੀਲਾ। ਤੇ ਹਜੇ ਜ਼ਿਆਦਾ ਉਹਨੂੰ ਕੀ ਕਹੀਦਾ, ਸਬਜ਼ੀਆਂ ਨਹੀਂ ਖਾਈਦੀਆਂ, ਫਿਰ ਸਾਰਾ ਸਿਆਲ ਉਹੀ ਖਾਣੀਆਂ ਤੇ ਫਿਰ ਵੀ ਮੂੰਹੋਂ ਲੱਥ ਜਾਂਦੀਆਂ। ਤੇ ਸਾਡੇ ਗੁਆਂਢੀਆਂ ਦੇ ਵੀ ਕੱਦੂ ਲੱਗੇ ਹੋਏ ਸੀ, ਸਿਆਲੂ ਕੱਦੂ, ਬਹੁਤ ਹੀ ਉਹਨੂੰ ਕੀ ਕਹੀਦਾ, ਵੇਲ ਭਰੀ ਹੋਈ ਆ ਕੱਦੂਆਂ ਨਾਲ। ਤੇ ਇਹ ਜੀ ਦੋ ਕੱਦੂ ਉਹਨਾਂ ਦੀ ਵੇਲ ਜਿਹੜੀ ਜਿੱਦਾਂ ਕਿ ਸਾਡੇ ਪਲੋਟ ਵਿੱਚ ਵੀ ਆ ਗਈ ਆ, ਤੇ ਉਹ ਕੱਦੂ ਜਿਹੜੇ ਸਾਡੇ ਵੱਲ ਸੀ ਦੋ, ਫਿਰ ਮੈਂ ਮਨਵੀਰ ਨੂੰ ਕਿਹਾ, ਮੈਂ ਕਿਹਾ ਮਨਵੀਰ ਲੈ ਆ ਉਹ ਕੱਦੂ ਤੋੜ ਲਿਆ ਵੇਲ ਨਾਲੋਂ, ਤੇ ਫਿਰ ਮੈਂ ਉਹਨੂੰ ਕੀ ਕਹੀਦਾ ਦਾਦੇ ਦਾਦੀ ਲਈ ਬਣਾ ਲੈਂਦੀ ਹਾਂ ਕੱਦੂ ਦੀ, ਘੀਆ ਕੱਦੂ ਦੀ ਸਬਜ਼ੀ, ਵਿੱਚ ਉਹ ਜਿਹੜੀਆਂ ਅੰਮ੍ਰਿਤਸਰ ਤੋਂ ਵੜੀਆਂ ਲਿਆਂਦੀਆਂ ਉਹ ਪਾ ਕੇ, ਤੇ ਮੈਂ ਆਪਣੇ ਲਈ ਤੇ ਤੇਰੇ ਲਈ ਬਣਾ ਲੂੰਗੀ ਚੀਲਾ ਉਹ ਸੂਜੀ ਦਾ। ਤੇ ਇਹ ਜੀ ਆਪਾਂ ਤੜਕਾ ਕਰ ਲਿਆ ਤਿਆਰ। ਇਹ ਕੱਦੂ ਕੱਟਿਆ ਹੋਇਆ ਸੀ, ਕੱਦੂ ਬਹੁਤ ਹੀ ਲਹਿਰੇ ਆ, ਪੱਕੜ ਜਿਹੇ ਕੱਦੂ ਨਹੀਂ ਹੈਗੇ, ਜਿੱਦਾਂ ਹੁੰਦੇ ਨਾ ਸਿਆਲਾਂ 'ਚ ਪੱਕੜ ਜਿਹੇ, ਇੱਦਾਂ ਦੇ ਨਹੀਂ ਗੇ, ਬਹੁਤ ਹੀ ਲਹਿਰੇ ਉਹਨੂੰ ਕੀ ਕਹੀਦਾ ਕੱਦੂ ਸੀ। ਤੇ ਉਸ ਤੋਂ ਪਹਿਲਾਂ ਮੈਂ ਸਬਜ਼ੀ ਬਣਾਉਣ ਤੋਂ ਪਹਿਲਾਂ ਆਪਣਾ ਜਿਹੜਾ ਬੈਟਰ ਆ ਉਹ ਬਣਾ ਲੂੰਗੀ ਸੂਜੀ ਦਾ ਚੀਲੇ ਵਾਸਤੇ। ਇਹ ਮੈਂ ਪਾ ਲਈ ਸੂਜੀ, ਤੇ ਸੂਜੀ ਮੈਂ ਜਮ੍ਹਾਂ ਹੀ ਰੱਖਦੀ ਹੁੰਦੀ ਹਾਂ ਕਿਉਂਕਿ ਮੈਂ ਕਈ ਵਾਰੀ ਤਕਰੀਬਨ ਇਹੋ ਹੀ ਖਾਂਦੀ ਹਾਂ ਸੂਜੀ ਦਾ ਚੀਲਾ ਹੀ, ਫਿਰ ਰੋਟੀ ਰੋਟੀ ਮੈਂ ਨਹੀਂ ਖਾਂਦੀ ਹੁੰਦੀ। ਤੇ ਆਪਾਂ ਚਿੱਲੀ ਕਟਰ ਕੀਤਾ ਹੋਇਆ ਸੀ, ਟਮਾਟਰ, ਪਿਆਜ਼ ਤੇ ਹਰੀ ਮਿਰਚ ਇਹ ਪਾ ਲਈ। ਤੇ ਹੁਣ ਪਾ ਲਾਂਗੇ ਆਪਾਂ ਨਮਕ, ਨਾਲ ਪਾ ਲਾਂਗੇ ਮਸਾਲਾ, ਤੇ ਇਹਨਾਂ ਨੂੰ ਕਰ ਲਾਂਗੇ ਆਪਾਂ ਵਿੱਚ ਪਾ ਲਿਆ ਆਪਾਂ ਪਾ ਲਿਆ ਦਹੀਂ, ਇਹ ਜੀ ਪਾ ਲਿਆ ਆਪਾਂ ਦਹੀਂ। ਤੇ ਹੁਣ ਕਰ ਲਾਂਗੇ ਆਪਾਂ ਇਹਨਾਂ ਨੂੰ ਮਿਕਸ, ਤੇ ਇਹ ਆਪਾਂ ਕਰ ਲਿਆ ਮਿਕਸ। ਤੇ ਇਸ ਤੋਂ ਬਾਅਦ ਵਿੱਚ ਆਪਾਂ ਪਾਵਾਂ, ਵੈਸੇ ਮੈਂ ਹਲਦੀ ਵੀ ਪਾ ਲੈਂਦੀ, ਪਰ ਮਨੀ ਕਹਿੰਦਾ ਮੰਮਾ ਹਲਦੀ ਨਾ ਪਾਇਓ ਅੱਜ, ਮੈਂ ਵੀ ਕਹਿੰਦਾ ਇਹੀ ਖਾਣੇ ਆ ਤੇ ਮੈਨੂੰ ਹਲਦੀ ਨਹੀਂ ਚੰਗੀ ਲੱਗਦੀ। ਤੇ ਜੀ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਸੂਜੀ ਕਰ ਲਾਂਗੇ ਮਿਕਸ। ਤੇ ਤੇ ਜੀ ਸੂਜੀ ਕਰ ਲਈ ਆਪਾਂ ਮਿਕਸ। ਤੇ ਹੁਣ ਜੀ ਫਰੈਸ਼ ਧਨੀਆ ਡੈਡੀ ਲੈ ਕੇ ਆਏ ਹੋਏ ਸੀ, ਤੇ ਉਹ ਮੈਂ ਇਹਦੇ ਵਿੱਚ ਕੱਟ ਕੇ ਪਾ ਦੂੰਗੀ ਧਨੀਆ। ਮੇਥੀ ਵੀ ਸੀ ਨਾਲ, ਮੇਥੇ ਨਹੀਂ ਮੈਂ ਪਾਏ, ਮੈਂ ਕਿਹਾ ਉਹ ਮੈਂ ਚਲੋ ਕੱਦੂਆਂ 'ਚ ਪਾ ਦੂੰਗੀ ਧਨੀਆ ਤੇ ਮੇਥੇ, ਵਿੱਚ ਇਕੱਲਾ ਧਨੀਆ ਪਾਉਂਦੀ ਥੋੜ੍ਹਾ ਜਿਹਾ। ਧਨੀਆ ਪਾ ਕੇ ਜੀ ਆਪਾਂ ਧਨੀਆ ਪਾ ਕੇ ਤੇ ਆਪਾਂ ਕਰ ਲਾਂਗੇ ਇਹਨੂੰ ਸਾਰੇ ਨੂੰ ਮਿਕਸ। ਉਹ ਵਿੱਚ ਕੈਂਡੀ ਆ ਡਿਸਟਰਬ ਕਰਨ ਦੇ, ਤਾਂ ਹੀ ਮੈਨੂੰ ਵਾਇਸ ਓਵਰ ਜਿਹੜੀ ਉਹ ਰੋਕਣੀ ਪੈਣ ਦੇ ਵਿੱਚ। ਇਹ ਜੀ ਮਿਕਸ ਚੰਗੀ ਤਰ੍ਹਾਂ ਕਰਕੇ ਤੇ ਆਪਾਂ ਇਹਨੂੰ ਪਿਆ ਰਹਿਣ ਦਾਂਗੇ ਥੋੜ੍ਹਾ ਟਾਈਮ ਸਾਈਡ 'ਤੇ, ਜਦ ਤੱਕ ਆਪਾਂ ਇਹਨੂੰ ਸਬਜ਼ੀ ਨੂੰ ਤੜਕਾ ਲਾਵਾਂਗੇ ਤੇ ਓਨਾ ਚਿਰ ਉਹ ਬੈਟਰ ਜਿਹੜਾ ਉਹ ਫੁੱਲ ਜੂਗੀ ਸੂਜੀ।
ਅਤੇ ਦਹੀਂ ਤਾਂ ਵਿੱਚ ਪਾ ਲਈਦਾ, ਫਿਰ ਉਹ ਫੁਲਾਵਟ ਜ਼ਿਆਦਾ ਹੋ ਜਾਂਦੀ ਹੈ ਅਤੇ ਸੋਹਣੇ ਬਣ ਜਾਂਦੇ ਆ ਚੀਲੇ। ਇਹ ਜੀ ਜਿਹੜੀਆਂ ਅੰਮ੍ਰਿਤਸਰ ਦੀਆਂ ਵੜੀਆਂ, ਉਹ ਜੀ ਮੈਂ ਪਹਿਲਾਂ ਫਰਾਈ ਕਰ ਲੂੰਗੀ ਤੇਲ ਵਿੱਚ, ਕਿਉਂਕਿ ਥੋੜ੍ਹਾ ਉਹ ਹੁੰਦੀਆਂ ਨਾ ਇੱਦਾਂ ਥੋੜ੍ਹੀਆਂ ਕੁਰਕੁਰੀਆਂ ਜਿਹੀਆਂ ਹੋ ਜਾਂਦੀਆਂ, ਫਿਰ ਸਬਜ਼ੀ 'ਚ ਚੰਗੀਆਂ ਲੱਗਦੀਆਂ। ਅਤੇ ਇਹਨਾਂ ਨੂੰ ਫਰਾਈ ਕਰਕੇ ਚੰਗੀ ਤਰ੍ਹਾਂ ਫਰਾਈ ਕਰ ਲਾਂਗੇ ਸਾਰੀਆਂ, ਇੱਦਾਂ ਨਹੀਂ ਇੱਕ ਸਾਈਡ ਤੋਂ ਹੀ ਸਾਰੀਆਂ ਚੰਗੀ ਤਰ੍ਹਾਂ ਫਰਾਈ ਕਰਕੇ ਅਤੇ ਫਿਰ ਆਪਾਂ ਉਹਨੂੰ ਕੱਢ ਲਾਂਗੇ ਇਹਨੂੰ ਕਿਸੇ ਭਾਂਡੇ ਦੇ ਵਿੱਚ। ਮੈਨੂੰ ਬਹੁਤ ਵਧੀਆ ਮਹਿਕ ਲੱਗਦੀ ਹੈ ਇਹਦੀ, ਜਦੋਂ ਇੱਦਾਂ ਇਹਨਾਂ ਨੂੰ ਫਰਾਈ ਕਰੀਏ ਨਾ, ਬਹੁਤ ਸੋਹਣੀ ਮਹਿਕ ਆਉਂਦੀ ਹੈ ਇੱਦਾਂ ਵੜੀਆਂ ਦੀ। ਅਤੇ ਬਟ ਮੈਨੂੰ ਇਹ ਡਾਈਜੈਸਟ ਨਹੀਂ ਹੁੰਦੀਆਂ, ਉਦੋਂ ਮੈਂ ਖਾ ਲਈਆਂ ਸੀ ਗਰਮੀ 'ਚ, ਪਰ ਮੈਨੂੰ ਨਹੀਂ ਡਾਈਜੈਸਟ ਹੋਈਆਂ ਮੈਂ। ਸੋ ਜਿਹੜੀ ਚੀਜ਼ ਮੈਨੂੰ ਇੱਦਾਂ ਡਾਈਜੈਸਟ ਨਹੀਂ ਹੋਵੇ, ਫਿਰ ਮੈਂ ਦੁਬਾਰਾ ਜਿਹੜੀ ਉਹ ਨਹੀਂ ਖਾਂਦੀ ਹੁੰਦੀ। ਇਸੇ ਲਈ ਮੈਂ ਆਪਣੇ ਲਈ ਚੀਲੇ ਬਣਾਏ ਆ। ਇਹ ਜੀ ਆਪਾਂ ਕਰ ਲਈਆਂ ਫਰਾਈ ਅਤੇ ਕੱਢ ਲਈਆਂ ਬਾਹਰ। ਹੁਣ ਆਪਾਂ ਲਾਵਾਂਗੇ ਜੀ ਤੜਕਾ ਸਬਜ਼ੀ ਨੂੰ। ਅਤੇ ਇਹ ਜੀ ਪਾ ਲਿਆ ਆਪਾਂ ਜੀਰਾ, ਫਿਰ ਪਾ ਲਾਂਗੇ ਆਪਾਂ ਲਸਣ। ਲਸਣ ਭੁੱਜ ਗਿਆ ਤਾਂ ਫਿਰ ਪਾਵਾਂਗੇ ਆਪਾਂ ਪਿਆਜ਼ ਅਤੇ ਮਿਰਚਾਂ ਆਪਾਂ ਟਮਾਟਰਾਂ ਦੇ ਨਾਲ ਪਾਵਾਂਗੇ। ਅਤੇ ਇੱਥੇ ਆਪਣੇ ਪਿਆਜ਼ ਵੀ ਭੁੱਜ ਗਏ ਅਤੇ ਹੁਣ ਪਾ ਲਿਆ ਆਪਾਂ ਟਮਾਟਰ ਅਤੇ ਮਿਰਚਾਂ ਵੀ ਆਪਾਂ ਬਾਅਦ 'ਚ ਪਾ ਲਾਂਗੇ, ਉਹ ਵੀਡੀਓ ਨਹੀਂ ਬਣਾਈ ਮੈਂ। ਫਿਰ ਮਿਰਚਾਂ ਵੀ ਪਾ ਲਈਆਂ ਆਪਾਂ ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਿਆ। ਫਿਰ ਪਾ ਦਿੱਤੀਆਂ ਆਪਾਂ ਹਲਦੀ। ਨਮਕ ਮੈਂ ਪਹਿਲਾਂ ਪਾ ਲਿਆ ਸੀ, ਉਹ ਨਮਕ ਦੇ ਨਾਲ ਫਿਰ ਜਲਦੀ ਫਰਾਈ ਹੋ ਜਾਂਦੇ ਆ ਟਮਾਟਰ। ਅਤੇ ਪਾ ਲਿਆ ਆਪਾਂ ਮਸਾਲਾ, ਥੋੜ੍ਹਾ ਜਿਹਾ ਪਾਇਆ ਮਸਾਲਾ, ਕਿਉਂਕਿ ਡੈਡੀ ਨੂੰ ਵੀ ਜ਼ਿਆਦਾ ਤੇਜ਼ ਮਸਾਲਾ ਇੱਦਾਂ ਜਦੋਂ ਸਬਜ਼ੀ ਕਰਾਰੀ ਹੋਵੇ ਫਿਰ ਤੇਜ਼ ਨਹੀਂ ਪਾਈਦਾ। ਅਤੇ ਇਹ ਪਾ ਦਿੱਤੇ ਜੀ ਆਪਾਂ ਵੜੀਆਂ, ਵੜੀਆਂ ਪਾ ਕੇ ਆਪਾਂ ਪਾ ਦਿੱਤੇ ਕੱਦੂ। ਅਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਵਿੱਚ ਇਹਨਾਂ ਨੂੰ ਰੱਖ ਦਾਂਗੇ ਸਾਈਡ 'ਤੇ ਦੂਜੇ ਗੈਸ 'ਤੇ। ਅਤੇ ਇਸ ਗੈਸ 'ਤੇ ਮੈਂ ਬਣਾਉਂਗੀ ਜੀ ਚੀਲਾ ਸੂਜੀ ਦਾ। ਅਤੇ ਜੀ ਆਪਾਂ ਤਵਾ ਰੱਖ ਦਿੱਤਾ ਅਤੇ ਉੱਤੇ ਲਾ ਲਿਆ ਆਪਾਂ ਘੀ, ਡਾਲਡਾ ਘਿਓ। ਅਤੇ ਹੁਣ ਆਪਾਂ ਨੂੰ ਕੀ ਕਹੀਦਾ, ਪਾਵਾਂਗੇ ਉੱਤੇ ਬੈਟਰ। ਮਤਲਬ ਕਿ ਇਹ ਬੈਟਰ ਜਿਹੜਾ ਇਹ ਬਹੁਤ ਜ਼ਿਆਦਾ ਉਹ ਵੀ ਨਹੀਂ ਗਾ, ਮੋਟਾ ਵੀ ਨਹੀਂ ਅਤੇ ਬਹੁਤ ਜ਼ਿਆਦਾ ਪਤਲਾ ਵੀ ਨਹੀਂ ਗਾ, ਅਤੇ ਨੋਰਮਲ ਜੀ ਉਹਨੂੰ ਕੀ ਕਹੀਦਾ, ਸੰਘਣਾ ਨੋਰਮਲ ਜਿਹਾ। ਇਹ ਆਪਾਂ ਜੀ ਫਸਟ ਚੀਲਾ ਜਿਹੜਾ ਉਹ ਪਾ ਦਿੱਤਾ ਜੀ। ਹੁਣ ਕਰ ਲਾਂਗੇ ਆਪਾਂ ਨੂੰ ਪਲਟ ਲਾਂਗੇ। ਤੇ ਦੇਖ ਲਓ ਜੀ ਆਪਾਂ ਪਲਟ ਲਿਆ, ਬਹੁਤ ਟੇਸਟੀ ਬਣਦੇ ਇਹ ਵਾਲੇ ਚੀਲੇ ਵੀ। ਤਾਂ ਵੈਸੇ ਵੀ ਜਿਹੜੀ ਸੂਜੀ ਹੁੰਦੀ ਉਹਦੇ ਨਾਲ ਕਹਿੰਦੇ ਆਪਣਾ ਜਿਹੜਾ ਹੋਮੋਗਲੋਬਿਨ ਹੈ, ਐਚ ਬੀ ਆ, ਉਹ ਵੀ ਵੱਧਦਾ ਸੂਜੀ ਨਾਲ। ਤਾਂ ਸੋ ਸੂਜੀ ਵੀ ਕਿਤੇ ਕਿਤੇ ਖਾਣੀ ਚਾਹੀਦੀ ਆ। ਅਤੇ ਮੈਂ ਤਾਂ ਤਕਰੀਬਨ ਹਫ਼ਤੇ 'ਚ ਇੱਕ ਅੱਧੀ ਵਾਰ ਉਹਨੂੰ ਕੀ ਕਹਿੰਦਾ ਇਹੋ ਚੀਜ਼ਾਂ ਖਾਂਦੀ ਹਾਂ। ਅਤੇ ਰੋਟੀ ਵਗੈਰਾ ਜਿਹੜੀ ਉਹ ਨਹੀਂ ਖਾਈਦੀ, ਜਾਂ ਚਾਵਲ ਖਾ ਲਈਦੇ ਜਾਂ ਇਹ ਰੋਟੀ ਦੀ ਉੱਦਣ ਛੁੱਟੀ ਕਰੀਦੀ ਆ। ਅਤੇ ਇਹ ਜੀ ਆਪਾਂ ਇੱਕ ਇੱਕ ਕਰਕੇ ਬਣਾ ਲਾਂਗੇ ਚੀਲੇ ਸਾਰੇ।
ਬਹੁਤ ਟੇਸਟੀ ਸੀ ਚੀਲੇ ਜਦੋਂ ਉਹਨੂੰ ਕੀ ਕਹੀਦਾ ਖਾਧੇ। ਤਾਂ ਇੱਕ ਚੀਲਾ ਡੈਡੀ ਨੇ ਵੀ ਖਾਧਾ, ਟੇਸਟੀ ਸੀਗਾ ਕਹਿੰਦੇ। ਉਹ ਕਹੀ ਜਾਂਦੇ ਸੀ ਇਹ ਮੱਕੀ ਦੀ ਰੋਟੀ ਆ, ਮੈਂ ਕਿਹਾ ਮੱਕੀ ਦੀ ਰੋਟੀ ਨਹੀਂ ਗੀ, ਇਹ ਚੀਲੇ ਆ, ਸੂਜੀ ਦੀ ਰੋਟੀ ਆ ਇਹੋ। ਕਹਿੰਦੇ ਸੀ ਕਿ ਕਾਹਦੀ ਰੋਟੀ ਆ ਇਹੋ। ਇਹ ਜੀ ਕੱਦੂ ਵੀ ਆਪਾਂ ਚੰਗੀ ਤਰ੍ਹਾਂ ਕਰ ਲਏ ਸੀ ਮੈਸ਼ ਵਿੱਚ ਅਤੇ ਬਣਾਤੀ ਜੀ ਆਪਾਂ ਕੱਦੂ ਅਤੇ ਵੜੀਆਂ ਦੀ ਸਬਜ਼ੀ। ਅਤੇ ਇੱਧਰ ਆਪਣੇ ਚੀਲੇ ਵੀ, ਲਾਸਟ ਚੀਲਾ ਆਪਣਾ ਹੋ ਗਏ ਆ ਸਾਰੇ ਤਿਆਰ। ਅਤੇ ਜਿਨ੍ਹਾਂ ਜਿਨ੍ਹਾਂ ਨੂੰ ਜੀ ਮੇਰੇ ਘਰੇਲੂ ਵਲੌਗ ਵਧੀਆ ਲੱਗਦੇ ਆ, ਪਲੀਜ਼ ਮੇਰਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਇਹ ਆਪਣੀ ਕੈਟੀ ਵੀ ਆ ਗਈ ਜੀ, ਅਤੇ ਕੈਟੀ ਆਪਣੀ ਦੁੱਧ ਪੀਣ ਆਈ ਅੱਜ ਰਾਤ ਨੂੰ, ਦਿਨੇ ਪਤਾ ਨਹੀਂ ਕਿੱਥੇ ਗਈ ਹੋਈ ਸੀਗੀ। ਅਤੇ ਚਲੋ ਜੀ, ਬਾਏ ਬਾਏ ਸਾਰਿਆਂ ਨੂੰ, ਫਿਰ ਮਿਲਾਂਗੇ ਜੀ ਆਪਾਂ ਕੋਈ ਨਵੇਂ ਘਰੇਲੂ ਵਲੌਗ ਦੇ ਨਾਲ। ਅਤੇ ਠੰਡ ਹੋ ਗਈ ਆ ਬਹੁਤ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।